ਪਟਿਆਲਾ ਦੇ ਤ੍ਰਿਪੜੀ ਥਾਣੇ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਲਾਕੇ ਦੇ ਵਿੱਚ ਲਗਾਤਾਰ ਹੋ ਰਹੀਆਂ ਮੋਬਾਈਲ ਚੋਰੀਆਂ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਸ਼ਾਤਿਰ ਚੋਰਾਂ ਨੂੰ ਕਾਬੂ ਕੀਤਾ। ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਦੌਰਾਨ ਮੁਲਜ਼ਮਾਂ ਕੋਲੋਂ 25 ਚੋਰੀਸ਼ੁਦਾ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਇਹ ਦੋਵੇਂ ਮੁਲਜ਼ਮ ਪਟਿਆਲਾ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਮੋਬਾਈਲ ਚੋਰੀਆਂ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਹੇ ਸਨ। ਪੁਲਿਸ ਅਧਿਕਾਰੀਆਂ ਅਨੁਸਾਰ ਮੁਲਜ਼ਮਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ।
ਅੱਛਾ, ਜਿਹੜੀ ਪੀਸੀ ਰੱਖੀ ਹੈ, ਕੀ ਮੈਟਰ ਹੈ?
ਇਹ ਮੈਟਰ ਇਦਾਂ ਜੀ, ਅਸੀਂ ਨਾ ਤ੍ਰਿਪੜੀ ਥਾਣੇ ਦੇ ਐਸਐਚਓ ਸਾਹਿਬ ਨੇ, ਉਹਨਾਂ ਨੇ ਦੀ ਟੀਮ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇੱਕ ਦਾ ਨਾਂ ਹੈਗਾ ਗੁਰਪ੍ਰੀਤ, ਇੱਕ ਦਾ ਹੈਗਾ ਮਨਜੋਤ। ਇਹਨਾਂ ਦੇ ਕੋਲੋਂ 12 ਫੋਨ, 13 ਜਿਹੜੇ ਮੋਬਾਈਲ ਫੋਨ ਨੇ, ਉਹ ਰਿਕਵਰ ਕੀਤੇ ਨੇ। ਟੱਚ ਫੋਨ ਨੇ, ਸਾਰੇ ਵੱਡੇ ਫੋਨ ਨੇ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ, ਇਹ ਇੱਕ ਜਣਾ ਮੋਟਰਸਾਈਕਲ ਚਲਾਉਂਦਾ ਸੀ ਤੇ ਇੱਕ ਜਣਾ ਪਿੱਛੇ ਬਹਿ ਕੇ ਦੇ ਬਾਜ਼ਾਰ ਦੇ ਵਿੱਚ, ਮਤਲਬ ਵੀ ਜਿਹੜੇ ਬੰਦਾ ਦਾ ਫੋਨ ਕੰਨ ਨੂੰ ਲੱਗਿਆ ਹੁੰਦਾ ਸੀ, ਉੱਤੋਂ ਇਹ ਖੋਹ ਕੇ ਲੈ ਜਾਂਦੇ ਸੀ।
ਤੇ ਜਿਹੜੇ ਚੋਰ ਫੜੇ ਹੈ, ਕਿੱਥੋਂ ਕਿੱਥੇ ਫੜੇ ਗਏ?
ਇਹ ਇੱਥੋਂ ਲੋਕਲ ਤ੍ਰਿਪੜੀ ਤੋਂ ਹੀ ਫੜੇ ਗਏ ਹੈ।
ਪਹਿਲਾਂ ਕੋਈ ਇਹਨਾਂ ਦੇ ਕੋਈ ਕਾਰਵਾਈ, ਕੋਈ ਕੁਛ?
ਇਹਦੇ FIR ਦਰਜ ਹੈ ਜੀ, FIR number 34 11, dated 11/2/26 ਦਾ ਇਹਨਾਂ ਤੇ FIR ਦਰਜ ਹੈ, ਜਿਹਦੇ 'ਚ ਪਹਿਲੇ ਦਿਨ ਅਸੀਂ ਚਾਰ ਫੋਨ ਤੇ ਇੱਕ ਜਿਹੜਾ ਮੋਟਰਸਾਈਕਲ ਸੀ ਜਿਹਦੇ 'ਤੇ ਵਾਰਦਾਤ ਕਰਦੇ ਸੀ, ਉਹ ਰਿਕਵਰ ਕੀਤਾ। ਫਿਰ ਅੱਗੇ 2 ਦਿਨ ਦਾ ਰਿਮਾਂਡ ਲੈ ਕੇ ਅਸੀਂ ਨੌ ਫੋਨ ਹੋਰ ਰਿਕਵਰ ਕਰ ਲਏ ਆ ਤੇ ਉਹ ਵੀ ਅਸੀਂ ਪਤਾ ਕਰ ਲਏ ਜਿੱਥੇ ਇਹਨੇ ਅੱਗੇ ਹੋਰ ਵੇਚੇ ਨੇ, ਉਹ ਅਸੀਂ ਹੋਰ ਰਿਕਵਰ ਕਰਾਂਗੇ।
ਪਹਿਲਾਂ ਕੋਈ ਇਹਨਾਂ ਦੇ ਪਰਚਾ ਹੋਇਆ?
ਪਹਿਲਾਂ ਨਹੀਂ, ਕੋਈ ਪਰਚਾ ਨਹੀਂ ਹੈ।
ਤੇ ਕਿਹੋ ਜਿਹੀ ਕਾਰਵਾਈ ਇਹਨਾਂ ਤੇ ਕੀਤੀ ਜਾ ਰਹੀ ਹੁਣ ਇਸ ਮੋਬਾਈਲਾਂ ਨੂੰ ਲੈ ਕੇ?
ਅੰਡਰ ਸੈਕਸ਼ਨ ਅਸੀਂ ਇਹਨਾਂ ਦੇ ਚੋਰੀ ਦਾ 303, 303.2, 304, 317(2) ਜਿਹੜੀ ਹੈਗੀ ਆ, ਉਹਦੇ ਅੰਡਰ ਅਸੀਂ ਇਹਦੀ ਕਾਰਵਾਈ ਕੀਤੀ ਹੈ।
ਤੇ ਕਿਹੋ ਜਿਹੀ ਕਾਰਵਾਈ ਅੱਗੇ ਚੱਲਣਗੀ? ਜੇ ਚੋਰ ਜਿਵੇਂ ਜਿਵੇਂ ਮੋਬਾਈਲਾਂ ਖੋਹ ਰਹੇ ਹੈ, ਚੋਰ ਫੜ ਰਹੇ ਹੋ, ਉਹ ਕਿਹੋ ਜਿਹੀ ਕਾਰਵਾਈ ਅੱਗੇ ਕੀਤੀ ਜਾਣੀ ਹੈ?
ਪਰ ਇਹਨਾਂ ਨੂੰ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਕਰਕੇ ਚੰਗੀ ਤਰ੍ਹਾਂ ਇਹਨਾਂ ਤੋਂ ਜੋ ਵੀ ਇਹਨਾਂ ਦੇ ਲਿੰਕ ਨੇ, ਜੋ ਕੁਝ ਅੱਗੇ ਅਸੀਂ ਇਹਨਾਂ ਤੋਂ ਲੈ ਸਕਦੇ ਹਾਂ, ਉਹ ਲੈ ਕੇ ਵੀ ਇਹ ਕਿੱਥੇ ਵੇਚਦੇ ਸੀ, ਕਿੱਥੋਂ ਕੋਈ ਚੀਜ਼ ਕਰਦੇ ਸੀ, ਜੋ ਉਹ ਅਸੀਂ ਸਾਰਾ ਫਾਰਵਰਡ ਤੇ ਬੈਕਵਰਡ ਜਿਹੜੀ ਆ ਉਹ ਅਸੀਂ ਲਿੰਕੇਜ ਬਣਾ ਕੇ ਆਪਣੀ ਪੂਰੀ ਤਫਤੀਸ਼ ਪੂਰੀ ਕਰਾਂਗੇ। ਪੂਰੀ ਜਿਹੜੀ ਆ ਉਹ ਸਾਇੰਟੀਫਿਕ ਤਰੀਕੇ ਨਾਲ ਅਸੀਂ ਆਪਣੀ ਤਫਤੀਸ਼ ਨੂੰ ਅੱਗੇ ਵਧਾਵਾਂਗੇ।
ਕਿੰਨੇ ਕੁ ਫੋਨ ਹੈ ਉਹ ਬਰਾਮਦ ਹੋਏ ਆ?
13 ਫੋਨ ਬਰਾਮਦ ਹੋਏ।